ਨਮਸਕਾਰ, sachkahoon Punjabi newsbulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਸਮੁੱਚੇ ਦੇਸ਼ ਵਿੱਚ heat wave ਨੇ ਆਪਣਾ ਕਹਿਰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਗਰਮੀ ਦੀ ਵਜ੍ਹਾ ਦੇ ਨਾਲ ਲੋਕ ਹਨ ਪਰੇਸ਼ਾਨ। ਖਬਰ ਹੈ ਕਿ ਸੱਤ ਮਈ ਨੂੰ Rajasthan ਦਾ ਬਾੜਮੇਰ ਦੇਸ਼ ਦਾ ਸਭ ਤੋਂ ਗਰਮ ਜ਼ਿਲ੍ਹਾ ਰਿਹਾ, ਜਿੱਥੇ ਤਾਪਮਾਨ ਤਿੰਨ ਡਿਗਰੀ ਵੱਧ ਕੇ ਅਚਾਨਕ ਜ਼ਿਆਦਾਤਰ ਪੰਤਾਲੀ ਡਿਗਰੀ ਦੇ ਪਾਰ ਪਹੁੰਚ ਗਿਆ। ਇੱਧਰ ਭਾਰਤ ਮੌਸਮ ਵਿਭਾਗ I M D ਨੇ ਗੁਜਰਾਤ, Rajasthan ਅਤੇ ਮੱਧ ਪ੍ਰਦੇਸ਼ ਜੈਸੇ ਸੂਬਿਆਂ ਦੇ ਵਿੱਚ heat wave ਦੀ ਆਸ਼ੰਕਾ ਜਤਾਈ। ਪ੍ਰਧਾਨ ਮੰਤਰੀ narendra modi ਨੇ ਪਹਿਲੀ ਵਾਰ ਉਦਯੋਗਪਤੀ ਗੌਤਮ ਅਡਾਨੀ ਅਤੇ ਮੁਕੇਸ਼ ਅੰਬਾਨੀ ਦਾ ਨਾਮ ਲੈ ਕੇ congress ਆਗੂ ਰਾਹੁਲ ਗਾਂਧੀ ਤੇ ਕੀਤੇ ਤਿੱਖੇ ਹਮਲੇ। ਪ੍ਰਧਾਨ ਮੰਤਰੀ ਨੇ ਆਖਿਆ ਕਿ ਜਦੋਂ ਤੋਂ ਚੋਣਾਂ ਐਲਾਨੀਆਂ ਗਈਆਂ ਹਨ, ਉਸ ਸਮੇਂ ਤੋਂ ਹੀ ਇਹਨਾਂ ਨੇ ਅੰਬਾਨੀ ਅਡਾਨੀ ਨੂੰ ਗਾਲੀ ਦੇਣਾ ਬੰਦ ਕਰ ਦਿੱਤਾ ਹੈ। ਰੈਲੀ ਨੂੰ ਸੰਬੋਧਿਤ ਕਰਦੇ ਹੋਏ ਪ੍ਰਧਾਨ ਮੰਤਰੀ ਨੇ ਰਾਹੁਲ ਗਾਂਧੀ ਤੇ ਨਿਸ਼ਾਨਾ ਸਾਧਿਆ ਅਤੇ ਕਿਹਾ ਕਿ ਉਹ ਪੰਜ ਸਾਲ ਤੋਂ ਇੱਕ ਹੀ ਮਾਲਾ ਜਾਪ ਰਹੇ ਸਨ ਕਿ ਹੁਣ ਇਹਨਾਂ ਦੀ ਅੰਬਾਨੀ ਅਡਾਨੀਆਂ ਦੇ ਨਾਲ ਡੀਲ ਹੋ ਗਈ ਹੈ। ਬ੍ਰਿਟੇਨ ਦੀ ਫਾਰਮਾ ਕੰਪਨੀ ਐਸਟਰਾਜ਼ੇਨੇਕਾ ਨੇ ਦੁਨੀਆ ਭਰ ਦੇ ਵਿੱਚ ਆਪਣੀ ਕੋਵਿਡ ਉੱਨੀ ਵੈਕਸੀਨ ਦੀ ਖਰੀਦ ਵਿਕਰੀ ਬੰਦ ਕਰਨ ਦਾ ਫੈਸਲਾ ਲਿਆ ਹੈ। ਦੀ ਟੈਲੀਗ੍ਰਾਫ ਦੀ ਰਿਪੋਰਟ ਦੇ ਮੁਤਾਬਿਕ ਕੰਪਨੀ ਨੇ ਆਖਿਆ ਹੈ ਕਿ ਹੁਣ ਵੈਕਸੀਨ ਦੀ ਮੈਨੂਫੈਕਚਰਿੰਗ ਅਤੇ ਸਪਲਾਈ ਨਹੀਂ ਕੀਤੀ ਜਾ ਰਹੀ। ਐਸਟਰਾਜ਼ੇਨੇਕਾ ਦਾ ਦਾਅਵਾ ਹੈ ਕਿ ਵੈਕਸੀਨ ਨੂੰ ਬੰਦ ਕਰਨ ਦਾ ਫੈਸਲਾ ਸਾਈਡ ਇਫੈਕਟ ਦੀ ਵਜ੍ਹਾ ਦੇ ਨਾਲ ਲਿਆ ਗਿਆ ਹੈ। ਏਅਰ ਇੰਡੀਆ ਐਕਸਪ੍ਰੈਸ ਦੇ ਸੀਨੀਅਰ ਕਰੂ ਮੈਂਬਰਸ ਇਕੱਠੇ ਚਲੇ ਗਏ ਸਾਰੇ ਛੁੱਟੀ ਤੇ। ਕਰੂ ਮੈਂਬਰਸ ਨੇ ਛੁੱਟੀ ਦੀ ਵਜ੍ਹਾ ਬਿਮਾਰੀ ਦੱਸੀ। ਇਸ ਦੇ ਚੱਲਦੇ ਏਅਰਲਾਈਨ ਨੂੰ ਅੱਸੀ ਤੋਂ ਜ਼ਿਆਦਾ ਉਡਾਨਾਂ ਰੱਦ ਕਰਨੀਆਂ ਪਈਆਂ। ਏਅਰਲਾਈਨ ਨੇ ਪੈਸੇਂਜਰ ਨੂੰ ਸਲਾਹ ਦਿੱਤੀ ਹੈ ਕਿ ਏਅਰਪੋਰਟ ਆਉਣ ਤੋਂ ਪਹਿਲਾਂ ਆਪਣੀ ਫਲਾਈਟ ਦੀ ਜਾਣਕਾਰੀ ਜ਼ਰੂਰ ਲੈ ਲਵੋ। ਕੈਬਿਨ ਕਰੂ ਦੀ ਕਮੀ ਦੇ ਕਾਰਨ ਅੱਜ ਵੀ ਫਲਾਈਟਾਂ ਰੱਦ ਕੀਤੀਆਂ ਗਈਆਂ। ਏਅਰਲਾਈਨ ਨੇ ਆਖਿਆ ਕਿ ਜੋ ਪੈਸੇਂਜਰਸ ਦੇ ਟਿਕਟ ਦੇ ਪੈਸੇ ਹਨ, ਉਹਨਾਂ ਨੂੰ ਭੁਗਤਾਨ ਰਿਫੰਡ ਦੇ ਤੌਰ ਤੇ ਕੀਤੇ ਜਾਣਗੇ। ਆਬਕਾਰੀ ਨੀਤੀ ਘੁਟਾਲੇ ਦੇ ਨਾਲ ਜੁੜੇ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਤਿਹਾੜ ਜੇਲ੍ਹ ਵਿੱਚ ਬੰਦ ਮੁੱਖ ਮੰਤਰੀ arvind kejriwal ਨੂੰ ਜੇਲ੍ਹ ਦੇ ਅੰਦਰ ਤੋਂ ਸਰਕਾਰ ਚਲਾਉਣ ਦੀ ਅਨੁਮਤੀ ਦੇਣ ਦੀ ਮੰਗ ਵਾਲੀ ਯਾਚਿਕਾ ਤੇ ਨਾਰਾਜ਼ਗੀ ਵਿਅਕਤ ਕਰਦੇ ਹੋਏ ਦਿੱਲੀ ਹਾਈ ਕੋਰਟ ਨੇ ਸਵਾਲ ਕੀਤਾ ਹੈ ਕਿ ਸਾਨੂੰ ਦੇਸ਼ ਵਿੱਚ ਆਪਾਤਕਾਲ ਜਾਂ ਮਾਰਸ਼ਲ ਲਗਾ ਦੇਣਾ ਚਾਹੀਦਾ ਹੈ। ਯਾਚਿਕਾਕਰਤਾ ਅਤੇ ਐਡਵੋਕੇਟ ਸ਼੍ਰੀਕਾਂਤ ਪ੍ਰਸਾਦ ਤੇ ਇੱਕ ਲੱਖ ਰੁਪਏ ਦਾ ਜੁਰਮਾਨਾ ਲਗਾਉਂਦੇ ਹੋਏ ਹਾਈ ਕੋਰਟ ਨੇ ਆਖਿਆ ਕਿ ਯਾਚਿਕਾ ਸੁਣਵਾਈ ਯੋਗ ਨਹੀਂ ਹੈ। ਹਰਿਆਣਾ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਤਿੰਨ ਆਜ਼ਾਦ ਵਿਧਾਇਕਾਂ ਨੇ ਮੁੱਖ ਮੰਤਰੀ nayab saini ਦੀ ਅਗਵਾਈ ਵਾਲੀ bjp ਸਰਕਾਰ ਤੋਂ ਸਮਰਥਨ ਵਾਪਸ ਲੈ ਲਿਆ। ਇਸ ਵਿੱਚ ਪੂੰਡਰੀ ਤੋਂ ਵਿਧਾਇਕ रणधीर गोलन, ਨੀਲੋਖੇੜੀ ਤੋਂ ਧਰਮਪਾਲ ਗੋਂਦਰ ਅਤੇ ਚਰਖੀ ਦਾਦਰੀ ਤੋਂ ਵਿਧਾਇਕ ਸੋਮਵੀਰ ਸਾਂਗਵਾਨ ਹਨ ਸ਼ਾਮਿਲ। ਇਸ ਪੂਰੇ ਘਟਨਾਕ੍ਰਮ ਦੇ ਬਾਅਦ ਹਰਿਆਣਾ ਦੇ ਵਿੱਚ ਸਿਆਸੀ ਘਮਾਸਾਨ ਮਚ ਗਿਆ। ਵਿਰੋਧੀ ਧਿਰਾਂ ਨੇ ਮੁੱਖ ਮੰਤਰੀ nayab saini ਤੋਂ ਅਸਤੀਫੇ ਦੇਣ ਦੀ ਗੱਲ ਆਖੀ। ਹਰਿਆਣਾ ਦੀ ਹਿਸਾਰ ਲੋਕ ਸਭਾ ਸੀਟ ਤੋਂ ਟਿਕਟ ਨਾ ਮਿਲਣ ਦੇ ਬਾਅਦ ਨਾਰਾਜ਼ ਚੱਲ ਰਹੇ kuldeep bishnoi ਮੁੜ ਤੋਂ ਦਿਖਾਈ ਦਿੱਤੇ ਐਕਟਿਵ। ਪਾਰਟੀ ਸੂਤਰਾਂ ਦਾ ਕਹਿਣਾ ਹੈ ਕਿ ਲੋਕ ਸਭਾ ਚੋਣਾਂ ਦੇ ਬਾਅਦ kuldeep bishnoi ਦੇ ਵਿਧਾਇਕ ਬੇਟੇ ਭਵਿਆ ਬਿਸ਼ਨੋਈ ਨੂੰ ਮੰਤਰੀ ਮੰਡਲ ਵਿੱਚ ਸ਼ਾਮਿਲ ਕੀਤਾ ਜਾ ਸਕਦਾ ਹੈ। ਬਦਲੇ ਵਿੱਚ ਪਾਰਟੀ ਤਰਫੋਂ ਇਹ ਸ਼ਰਤ ਰੱਖੀ ਗਈ ਹੈ ਕਿ ਉਹਨਾਂ ਨੂੰ ਭਾਜਪਾ ਉਮੀਦਵਾਰ ਰਣਜੀਤ ਚੌਟਾਲਾ ਦੇ ਸਮਰਥਨ ਵਿੱਚ ਸੜਕਾਂ ਤੇ ਉਤਰ ਕੇ ਵੋਟ ਮੰਗਣੇ ਹੋਣਗੇ।
ਬੀਤੇ ਦਿਨ ਹਰਿਆਣਾ ਸਮੇਤ ਪੰਜਾਬ ਦੋਨੋਂ ਸੂਬਿਆਂ ਦੇ ਵਿੱਚ ਡੇਰਾ ਸੱਚਾ ਸੌਦਾ ਦੀ ਅਮਰ ਸੇਵਾ ਮੁਹਿੰਮ ਦੇ ਤਹਿਤ ਵੱਖ-ਵੱਖ ਸਥਾਨਾਂ ਤੇ ਅਨੇਕਾਂ ਡੇਰਾ ਸ਼ਰਧਾਲੂਆਂ ਦੇ ਪਰਿਵਾਰ ਦੇ ਵਿੱਚ ਦੇਹਾਂਤ ਉਪਰੰਤ ਉਹਨਾਂ ਦੇ ਮ੍ਰਿਤ ਸਰੀਰ ਮੈਡੀਕਲ ਸ਼ੋਧ ਕਾਰਜਾਂ ਦੇ ਲਈ ਦਾਨ ਕਰਕੇ ਮਾਨਵਤਾ ਦੇ ਉੱਤੇ ਵੱਡਾ ਪਰਉਪਕਾਰ ਕੀਤਾ ਗਿਆ। ਦੱਸ ਦਈਏ ਕਿ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੁਆਰਾ ਇੱਕ ਸੌ ਤਰੇਹਠ ਭਲਾਈ ਕਾਰਜ ਕੀਤੇ ਜਾ ਰਹੇ ਹਨ, ਜਿਸ ਦੇ ਤਹਿਤ ਅਨੁਯਾਈ ਮ੍ਰਿਤ ਸਰੀਰ ਸ਼ੋਧ ਕਾਰਜਾਂ ਦੇ ਲਈ ਕਰਦੇ ਹਨ ਦਾਨ। lok sabha chunav ਦੋ ਹਜ਼ਾਰ ਚੌਵੀ ਦੇ ਲਈ ਪੰਜਾਬ ਵਿੱਚ ਅੱਜ ਨਾਮਜ਼ਦਗੀ ਦਾ ਦੂਸਰਾ ਦਿਨ। ਪੰਜਾਬ ਦੇ ਪਟਿਆਲਾ ਤੋਂ congress ਕੈਂਡੀਡੇਟ ਧਰਮਵੀਰ ਗਾਂਧੀ ਨੇ ਭਰਿਆ ਨਾਮਜ਼ਦਗੀ ਪੱਤਰ। ਉੱਥੇ ਸੰਗਰੂਰ ਤੋਂ ਉਮੀਦਵਾਰ ਸੁਖਪਾਲ ਖਹਿਰਾ ਵੀ ਜਲਦ ਨਾਮਜ਼ਦਗੀ ਪੱਤਰ ਕਰਨਗੇ ਦਾਖਲ। ਧਰਮਵੀਰ ਗਾਂਧੀ ਦੇ ਨਾਲ ਨਾਮਜ਼ਦਗੀ ਭਰਵਾਉਣ ਦੇ ਲਈ ਪੰਜਾਬ congress ਪ੍ਰਧਾਨ Amrinder Singh Raja Warring ਅਤੇ ਉਹਨਾਂ ਦੇ ਸਪੋਰਟ ਦੇ ਲਈ ਪਟਿਆਲਾ ਪਹੁੰਚੇ ਹੋਏ ਸਨ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਦਿਨ ਦਾ ਤਾਪਮਾਨ ਬਿਆਲੀ ਡਿਗਰੀ ਕ੍ਰੋਸ ਕਰਨ ਲੱਗਿਆ। ਘਰ ਤੋਂ ਬਾਹਰ ਨਿਕਲਣਾ ਵੀ ਲੋਕਾਂ ਨੂੰ ਦੁੱਭਰ ਹੋ ਰਿਹਾ ਹੈ। ਗਰਮੀ ਦੇ ਇਸ ਮੌਸਮ ਦੇ ਚੱਲਣ ਵਾਲੇ heat wave ਦੇ ਨਾਲ ਵਿਦਿਆਰਥੀਆਂ ਨੂੰ ਬਚਾਉਣ ਦੇ ਲਈ ਪੰਜਾਬ ਸਿੱਖਿਆ ਵਿਭਾਗ ਤਰਫੋਂ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਇਸ ਐਡਵਾਈਜ਼ਰੀ ਵਿੱਚ ਵਿਦਿਆਰਥੀ ਅਤੇ ਟੀਚਰਾਂ ਨੂੰ ਉਚਿਤ ਕੱਪੜੇ ਪਹਿਨਣ ਅਤੇ ਗਰਮੀ ਤੋਂ ਬਚਣ ਦੇ ਤੌਰ ਤਰੀਕਿਆਂ ਸੰਬੰਧੀ ਜਾਣਕਾਰੀ ਦਿੱਤੀ ਗਈ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।